ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ ਸਾਹਿਬਜ਼ਾਦਿਆਂ ਇੱਟਾਂ ਸਰਹੰਦ ਦੀਆਂ, ਸਾਹਿਬਜ਼ਾਦਿਆਂ ਇੱਟਾਂ ਸਰਹੰਦ ਦੀਆਂ।
ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਛੋਟਾ ਜਿਹਾ ਪਰ ਬੜਾ ਮਾਸੂਮ, ਬੜਾ ਦਲੇਰ ਨਿਹੰਗ ਸਿੰਘ ਕਿਸ ਤਰ੍ਹਾਂ ਬਾਦਸ਼ਾਹ ਮੋਦੀ ਹੈ ਉਹਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਦਲੇਰੀ ਦੇ ਬਾਰੇ ਦੱਸਣ ਡਿਆ ਵੈ। ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੋਗੇ, ਤੁਹਾਨੂੰ ਮਾਣ ਮਹਿਸੂਸ ਹੋਏਗਾ, ਤੁਹਾਡਾ ਮੈਂ ਕਹਿੰਦਾ ਜੋਸ਼ ਨਾਲ ਤੁਹਾਡਾ ਖੂਨ ਖੌਲੇ ਖਾਣ ਲੱਗ ਪਏਗਾ। ਇਹ ਸੋਚੋ ਕਿ ਛੋਟੇ ਸਾਹਿਬਜ਼ਾਦੇ ਜਦੋਂ ਵਜ਼ੀਰ ਖਾਨ ਦਰਬਾਰ ਦੇ ਵਿੱਚ ਗਏ ਹੋਣਗੇ, ਉਹਨਾਂ ਵਿੱਚ ਕਿੰਨੀ ਦਲੇਰੀ ਸੀ। ਇਹਦੀ ਵੀਡੀਓ ਤੁਸੀਂ ਦੇਖੋਗੇ, ਤੁਹਾਨੂੰ ਆਪ ਪਤਾ ਲੱਗ ਜਾਏਗਾ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਯੁੱਗਾਂ ਯੁੱਗਾਂ ਤੱਕ ਗੱਲਾਂ ਹੋਣਗੀਆਂ, ਯੁੱਗਾਂ ਯੁੱਗਾਂ ਤੱਕ ਗੱਲਾਂ ਹੋਣਗੀਆਂ ਤੇਰੀ ਸਿੱਖੀ ਤੇ ਖੰਡੇ ਦੀ ਧਾਰ ਦੀਆਂ।
ਹਾਏ ਹਾਏ ਹਾਏ। ਹਾਏ ਹਾਏ ਸ਼ਹਿਜ਼ਾਦਾ।
ਤੇਰੀ ਸਿੱਖੀ ਤੇ ਖੰਡੇ ਦੀ ਧਾਰ ਦੀਆਂ, ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ, ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ ਸਾਹਿਬਜ਼ਾਦਿਆਂ ਇੱਟਾਂ ਸਰਹੰਦ ਦੀਆਂ।
ਹਾਏ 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 ਹਾਏ, ਕਮਾਲ ਕਰਤਾ।
ਸਾਹਿਬਜ਼ਾਦਿਆਂ ਇੱਟਾਂ ਸਰਹੰਦ ਦੀਆਂ। ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ, ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ, ਲੰਬੀਆਂ ਕਹਾਣੀਆਂ ਅਜੀਤ ਤੇ ਜੁਝਾਰ ਦੀਆਂ, ਲੰਬੀਆਂ ਕਹਾਣੀਆਂ ਅਜੀਤ ਤੇ ਜੁਝਾਰ ਦੀਆਂ, ਰਹਿੰਦੀ ਦੁਨੀਆ ਤੱਕ ਬਾਤਾਂ ਪੈਣਗੀਆਂ, ਰਹਿੰਦੀ ਦੁਨੀਆ ਤੱਕ ਬਾਤਾਂ ਪੈਣਗੀਆਂ।
ਹਾਏ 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 ਹਾਏ।
ਧੰਨ ਧੰਨ ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ, ਧੰਨ ਧੰਨ ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ।
ਬੇਸ਼ੱਕ।
ਬੋਲੇ ਸੋ ਨਿਹਾਲ।
ਦਿਲ ਜਿੱਤ ਲਿਆ ਬੱਚੇ। ਸਤਿ ਸ੍ਰੀ ਅਕਾਲ।
ਸਾਕਾ ਸਰਹੰਦ ਦਾ ਕਹਿੰਦਾ ਏ, ਸਾਕਾ ਸਰਹੰਦ ਦਾ ਕਹਿੰਦਾ ਏ ਕਿ ਚੰਗੇ ਰਾਹ ਤੋਂ ਮੁੜਨਾ ਨਹੀਂ। ਗੜ੍ਹੀ ਕਹੇ ਚਮਕੌਰ ਦੀ ਅੱਜ ਵੀ ਅੱਤ ਤੋਂ ਡਰ ਕੇ ਤੁਰਨਾ ਨਹੀਂ, ਅੱਤ ਤੋਂ ਡਰ ਕੇ ਤੁਰਨਾ ਨਹੀਂ।
ਹਾਏ ਹਾਏ ਹਾਏ।
ਜਿਸ ਕੌਮ ਦੇ ਬੱਚੇ, ਜਿਸ ਕੌਮ ਦੇ ਬੱਚੇ ਦੇ ਸਕਦੇ ਹੋਣ, ਦੇ ਸਕਦੇ ਹੋਣ ਇਸ ਤਰ੍ਹਾਂ ਦਾ ਬਲੀਦਾਨ, ਇਸ ਤਰ੍ਹਾਂ ਦਾ ਬਲੀਦਾਨ, ਉਸ ਕੌਮ ਦਾ ਭਵਿੱਖ ਹੈ, ਉਸ ਕੌਮ ਦਾ ਭਵਿੱਖ ਹੈ। ਬਹੁਤ ਮਹਾਨ, ਬਹੁਤ ਮਹਾਨ, ਬਹੁਤ ਮਹਾਨ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਚਾਰਾਂ ਸਾਹਿਬਜ਼ਾਦਿਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵੀਰੋ, ਵੀਡੀਓ ਦੇਖ ਕੇ ਦੇਖੋ, ਚਮਕ ਦੇਖੋ, ਛੋਟਾ ਜਿਹਾ ਮਾਸੂਮ ਦਲੇਰ ਨਿਹੰਗ ਸਿੰਘ ਤੇ ਉਹਦੀ ਚਮਕ, ਉਹਦੀ ਬਹਾਦਰੀ ਤੁਸੀਂ ਦੇਖੋ। ਤੁਸੀਂ ਦੇਖੋ ਇਹ ਗੱਲ ਕਿ ਇੱਕ ਛੋਟਾ ਜਿਹਾ ਮਾਸੂਮ ਨਿਹੰਗ ਸਿੰਘ ਹੈ ਤੇ ਉਹ ਦੇਖੋ ਸਾਹਮਣੇ ਕਿੰਨੀ ਦੁਨੀਆ ਬੈਠੀ ਹੈ, ਮੋਦੀ ਬੈਠਾ ਹੋਇਆ, ਪ੍ਰਾਈਮ ਮਿਨਿਸਟਰ, ਵੱਡੇ ਵੱਡੇ ਜਿਹੜੇ ਲੀਡਰ ਹੁੰਦੇ ਨਾ, ਪ੍ਰਚਾਰਕ ਹੁੰਦੇ ਆ, ਜਦੋਂ ਵੱਡਾ ਬੰਦਾ ਸਾਹਮਣੇ ਆਣ ਕੇ ਬਹਿ ਜਾਂਦਾ ਵੈ ਤੇ ਉਹਨਾਂ ਦਾ ਟੋਨ ਹੀ ਬਦਲ ਜਾਂਦੀ ਹੈ, ਉਹਨਾਂ ਕੋਲ ਬੋਲਿਆ ਹੀ ਨਹੀਂ ਜਾਂਦਾ, ਉਹਦੀਆਂ ਤਾਰੀਫਾਂ ਕਰਨ ਲੱਗ ਪੈਂਦੇ ਆ। ਉਹ ਤੁਹਾਨੂੰ ਪਤਾ ਵੱਡੇ ਬੰਦੇ ਤੋਂ ਫਿਰ ਡਰ ਤੇ ਹੁੰਦਾ ਹੀ ਹੈ ਨਾ, ਲੇਕਿਨ ਮੈਂ ਉਹਦੀ ਜੁਰਤ ਨੂੰ ਸਲਾਮ ਕਰਨਾ ਵਾ, ਸਲੂਟ ਕਰਨਾ ਵਾ। ਛੋਟਾ ਜਿਹਾ ਮਾਸੂਮ ਨਿਹੰਗ ਸਿੰਘ, ਉਹਨੇ ਕਿੱਡੀ ਦਲੇਰੀ ਨਾਲ, ਜੋਸ਼, ਜਜ਼ਬਾ, ਉਹਦੀਆਂ ਅੱਖਾਂ ਦੇ ਵਿੱਚ ਤੁਸੀਂ ਦੇਖੋ ਕਿੰਨਾ ਜਜ਼ਬਾ ਹੈ, ਕਿੰਨਾ ਕੌਨਫੀਡੈਂਸ ਲੈਵਲ ਹੈ, ਕਿਸ ਤਰ੍ਹਾਂ ਉਹਨੇ ਛੋਟੇ ਸਾਹਿਬਜ਼ਾਦਿਆਂ ਦੀ ਦਲੇਰੀ ਡਟ ਕੇ ਸਾਰੀ ਦੁਨੀਆ ਦੇ ਅੱਗੇ ਦੱਸੀ ਹੈ। ਉਹਨੂੰ ਨਹੀਂ ਪਰਵਾਹ ਨਹੀਂ ਕੀਤੀ ਕਿ ਸਾਹਮਣੇ ਮੇਰੇ ਕੌਣ ਬੈਠਾ ਸੀ। ਵੀਰੋ, ਇਹੋ ਹੀ ਜੁਰਤ, ਇਹੋ ਹੀ ਦਲੇਰੀ, ਇਸ ਤੋਂ ਵੀ ਜ਼ਿਆਦਾ ਤੁਸੀਂ ਹਿਸਾਬ ਲਾਓ ਕਿ ਜਦੋਂ ਵਜ਼ੀਰ ਖਾਨ ਦੇ ਸਾਹਮਣੇ ਛੋਟੇ ਸਾਹਿਬਜ਼ਾਦੇ ਪੇਸ਼ ਹੋਏ ਹੋਣਗੇ, ਉਹਨਾਂ ਦੇ ਤਾਂ ਨਾਲ ਵੀ ਕੋਈ ਨਹੀਂ ਸੀ ਉਸ ਟਾਈਮ। ਸਾਰੇ ਵਜ਼ੀਰ ਖਾਨ ਦੇ ਜਾਣਨੇ ਵਾਲੇ ਵਜ਼ੀਰ, ਉਹਦੇ ਮਸ਼ੀਰ, ਸਾਰੇ ਹੀ ਉਸ ਟਾਈਮ ਪਲਾਨ ਕਰਕੇ ਬੈਠੇ ਸੀ। ਉਹਦੇ ਫੌਜੀ, ਕੀ ਖੌਫ ਦਾ ਉਸ ਟਾਈਮ ਆਲਮ ਹੋਏਗਾ। ਲੇਕਿਨ ਛੋਟੇ ਸਾਹਿਬਜ਼ਾਦਿਆਂ ਨੂੰ ਪਹਿਲੇ ਉਹਨਾਂ ਨੇ ਤਸੀਹੇ ਵੀ ਦਿੱਤੇ, ਕਿਸ ਤਰ੍ਹਾਂ ਉਹਨਾਂ ਨੂੰ ਤੰਗ ਕੀਤਾ, ਠੰਡੇ ਬੁਰ੍ਹੇ ਵਿੱਚ ਰੱਖਿਆ, ਹੋਰ ਸ਼ਮਕਾਂ ਨਾਲ ਉਹਨਾਂ ਨੂੰ ਜਿਸਮਾਂ ਤੇ ਮਾਰਿਆ, ਕਿੰਨੇ ਉਹਨਾਂ ਨੂੰ ਤਸੀਹੇ ਦਿੱਤੇ, ਕਿੰਨਾ ਡਰਾਇਆ। ਉਹਦੇ ਦੇਖੋ ਜਦੋਂ ਉੱਥੇ ਦਰਬਾਰ 'ਚ ਗਏ ਹੋਣਗੇ ਇਸ ਤਰ੍ਹਾਂ ਸ਼ਾਨ ਦੇ ਨਾਲ ਸੀਨਾ ਚੌੜਾ ਕਰਕੇ, ਤੇ ਵਜ਼ੀਰ ਖਾਨ ਦੀ ਹਰ ਗੱਲ ਦਾ ਇਸ ਤਰ੍ਹਾਂ ਹੀ ਉਹਨਾਂ ਨੇ ਪੂਰੇ ਜਜ਼ਬੇ ਤੇ ਦਲੇਰੀ ਨਾਲ ਜਵਾਬ ਦਿੱਤਾ ਹੋਏਗਾ। ਉਹਨਾਂ ਨੂੰ ਕਿੰਨਾ ਡਰ ਹੋਏਗਾ, ਕਿਸ ਕਿਸ ਚੀਜ਼ ਦਾ ਉਹਨਾਂ ਦਿਮਾਗ 'ਚ ਆਇਆ ਹੋਏਗਾ ਕਿ ਅਗਰ ਅਸੀਂ ਇਹਦੀ ਗੱਲ ਜ਼ਾਲਮ ਦੀ ਨਹੀਂ ਮੰਨਾਂਗੇ, ਸਾਡੇ ਨਾਲ ਪਤਾ ਨਹੀਂ ਕੀ ਜ਼ੁਲਮ ਕਰੇਗਾ, ਸਾਨੂੰ ਕਿਸ ਤਰ੍ਹਾਂ ਦੀਆਂ ਤਕਲੀਫਾਂ ਦੇਵੇਗਾ, ਕਿਉਂਕਿ ਉਹਨਾਂ ਨੇ ਪਹਿਲੇ ਵੀ ਤਸੀਹੇ ਉਹਨਾਂ ਨੂੰ ਦਿੱਤੇ ਸੀ। ਲੇਕਿਨ ਇਸ ਸਾਰੇ ਡਰ ਤੇ ਜ਼ੁਲਮ ਦੇ ਮਾਹੌਲ ਦੇ ਵਿੱਚ ਉਹ ਡਗਮਗਾਏ ਨਹੀਂ, ਉਹ ਆਪਣੀ ਗੱਲ ਤੇ ਕਾਇਮ ਰਹੇ ਆ, ਉਹ ਹੱਕ ਤੇ ਕਾਇਮ ਰਹੇ ਆ। ਦੇਖੋ ਜਦੋਂ ਵਜ਼ੀਰ ਖਾਨ ਨੇ ਉਹਨਾਂ ਨੂੰ ਜ਼ਿੰਦਾ ਦੀਵਾਰਾਂ ਵਿੱਚ ਚਿਣਾਉਣ ਦਾ ਵੀ ਹੁਕਮ, ਆਰਡਰ ਦੇ ਦਿੱਤਾ, ਤੇ ਉਹ ਫਿਰ ਵੀ ਨਹੀਂ ਡਰੇ, ਫਿਰ ਵੀ ਉਹ ਮੁਸਕਰਾਉਂਦੇ ਰਹੇ, ਫਿਰ ਵੀ ਉਹ ਜੈਕਾਰੇ ਲਾਉਂਦੇ ਰਹੇ। ਜਿਸ ਤਰ੍ਹਾਂ ਅੱਜ ਸਾਡੇ ਵੀਰ ਜੈਕਾਰੇ ਲਾ ਰਹੇ ਸੀ ਨਾ, ਉਹ ਦੋ ਹੀ ਸੀ ਉੱਥੇ, ਉਹ ਦੋ ਹੀ 1.25 ਲੱਖ ਬਣ ਗਏ। ਉਹ ਦੋ ਹੀ ਜੈਕਾਰੇ ਲਾਉਂਦੇ ਰਹੇ ਤੇ ਉਹਨਾਂ ਨੇ ਵਜ਼ੀਰ ਖਾਨ ਦੀ ਹਰ ਚਾਲ ਦਾ, ਹਰ ਜਿਹੜੀ ਸਾਜ਼ਿਸ਼ ਕੀਤੀ, ਉਹਦਾ ਮੂੰਹ ਤੋੜ ਜਵਾਬ ਦਿੱਤਾ। ਇਹ ਨਿਹੰਗ ਸਿੰਘ, ਇਹ ਬਹਾਦਰੀਆਂ ਦਲੇਰੀਆਂ ਕਿੱਥੋਂ ਆ ਜਾਂਦੀਆਂ ਵੈ? ਇਹ ਜਦੋਂ ਤੁਹਾਡੇ ਜਿਹੜੇ ਪੁਰਖ ਹੁੰਦੇ ਆ, ਜਿਹੜੇ ਤੁਹਾਡੇ ਵਿਰਸੇ ਵਿੱਚ ਮਿਲਿਆ ਹੁੰਦਾ ਵੈ, ਉੱਥੋਂ ਆਉਂਦੀ ਹੈ। ਵੀਰੋ, ਜਿਹੜੇ ਬੱਚੇ ਆਪਣੇ ਤੁਹਾਡੇ ਬੱਚੇ ਐ, ਉਹਨਾਂ ਨੂੰ ਤੁਸੀਂ ਆਪਣਾ ਇਤਿਹਾਸ ਦੱਸੋ। ਜਦੋਂ ਤੁਸੀਂ ਆਪਣਾ ਇਤਿਹਾਸ ਦੱਸੋਗੇ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਸਿੱਖ ਹੈ, ਕੋਈ ਵੀ ਹੈ, ਜਦੋਂ ਆਪਣੇ ਬਹਾਦਰ ਮਹਾਨ ਇਤਿਹਾਸ ਲੋਕਾਂ ਨੂੰ ਦੱਸਣਗੇ ਤੇ ਫਿਰ ਹੀ ਜਿਹੜੇ ਸਾਡੇ ਬੱਚੇ ਐ ਉਹ ਨੇਕੀ ਦੇ ਰਾਹ ਤੇ ਵੀ ਚੱਲਣਗੇ, ਫਿਰ ਹੀ ਉਹਨਾਂ ਦੇ ਵਿੱਚ ਦਲੇਰੀ ਵੀ ਆਏਗੀ। ਅਸਲ ਦੇ ਵਿੱਚ ਜਿਹੜੀ ਨਾ ਨੇਕੀ ਹੁੰਦੀ ਹੈ ਜਾਂ ਦਲੇਰੀ ਹੈ, ਉਹ ਦਲੇਰੀ ਉਦੋਂ ਹੀ ਹੁੰਦੀ ਹੈ ਜਦੋਂ ਹੱਕ ਦੇ ਰਾਸਤੇ ਤੇ ਕੋਈ ਚੱਲਦਾ ਵੈ। ਬੁਜ਼ਦਿਲ ਬੰਦਾ ਜਿਹੜਾ ਹੁੰਦਾ ਨਾ, ਉਹ ਉਹ ਹੁੰਦਾ ਵੈ ਜਿਹੜਾ ਨਾਹੱਕ ਕਰਦਾ, ਜਿਹੜਾ ਗਲਤ ਰਾਸਤੇ ਚੱਲਦਾ, ਉਹ ਕਦੀ ਵੀ ਦਲੇਰ ਨਹੀਂ ਹੋ ਸਕਦਾ। ਤੁਸੀਂ ਦੇਖ ਲੈਣਾ, ਜਿਹੜਾ ਵੀ ਗਲਤ ਕੋਈ ਬੰਦਾ ਕੰਮ ਕਰਦਾ ਨਾ, ਉਹ ਜਿੱਡਾ ਮਰਜ਼ੀ ਗੁੰਡਾ, ਜਿਹੜਾ ਤੁਸੀਂ ਦੇਖਿਆ ਹੋਣਾ ਗੁੰਡੇ ਜਾਂ ਨਸ਼ੇ ਵੇਚਦੇ ਆ ਜਾਂ ਕੋਈ ਵੀ ਜਿਹੜਾ ਗਲਤ ਕੰਮ ਕਰਦਾ ਵੈ, ਉਸ ਤਰ੍ਹਾਂ ਤੁਹਾਨੂੰ ਬੜਾ ਦਲੇਰ ਲੱਗਦਾ ਹੈਗਾ। ਲੇਕਿਨ ਅਗਰ ਤੁਸੀਂ ਉਹਦੇ ਸਾਹਮਣੇ ਸੀਨਾ ਤਾਨ ਕੇ ਖੜੇ ਹੋ ਜਾਓ ਨਾ, ਮੈਂ ਕਹਿੰਦਾ ਤੁਸੀਂ ਦੇਖ ਲਿਓ ਆਪ ਹੀ, ਉਹ ਭੱਜ ਜਾਏਗਾ, ਉਹ ਡਰ ਜਾਏਗਾ, ਕਿਉਂਕਿ ਉਹਦੇ ਅੰਦਰ ਡਰ ਹੈ। ਲੇਕਿਨ ਜਿਹੜਾ ਹੱਕ ਤੇ ਸੱਚ ਹੁੰਦਾ ਵਾ, ਉਹਨੂੰ ਕਿਸੇ ਦਾ ਡਰ ਨਹੀਂ ਹੁੰਦਾ, ਉਹਨੂੰ ਕਿਸੇ ਦਾ ਖੌਫ ਨਹੀਂ ਹੁੰਦਾ, ਉਹ ਡਟ ਜਾਂਦਾ ਵਾ। ਦੇਖੋ, ਜਿੰਨਾ ਵੀ ਤਾਰੀਖ ਚੁੱਕ ਕੇ ਦੇਖ ਲਓ, ਗੁਰੂ ਗੋਬਿੰਦ ਸਿੰਘ ਦੇ ਵੇਖੋ ਤੁਸੀਂ ਕਿੰਨੇ ਸਾਥੀ ਸੀ, ਚੰਦ ਸੌ ਸਿੱਖ ਸੀ ਤੇ ਇੱਕ ਬੰਨੇ ਲੱਖਾਂ ਦੀ ਫੌਜ ਸੀ, ਲੇਕਿਨ ਉਹ ਨਹੀਂ ਡਰੇ। ਇਹੀ ਗੱਲ ਹੈ ਕਿ ਜਿਹੜਾ ਹੱਕ ਦੇ ਰਾਸਤੇ ਤੇ ਹੁੰਦਾ ਵਾ, ਉਹ ਕਦੇ ਵੀ ਨਹੀਂ ਡਰਦਾ, ਉਹ ਅਗਲੇ ਦੀ ਤਾਕਤ ਵੇਖ ਕੇ ਨਹੀਂ ਡਰਦਾ। ਤੁਸੀਂ ਦੇਖ ਲਓ, ਮੈਦਾਨੇ ਕਰਬਲਾ ਦੇ ਵਿੱਚ ਸਾਡੇ ਪਿਆਰੇ ਨਬੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਨਵਾਸਿਆਂ ਨੂੰ, ਇੱਕ ਬੰਨੇ ਉਹ 72 ਸੀ ਤੇ ਦੂਸਰੇ ਬੰਨੇ ਤੁਸੀਂ ਦੇਖ ਲਓ ਕਿ ਕਿੱਡੀ ਵੱਡੀ ਫੌਜ ਸੀ, ਕਿੱਡਾ ਵੱਡਾ ਲਸ਼ਕਰ ਸੀ, ਲੇਕਿਨ ਉਹ ਡਰੇ ਨਹੀਂ। ਉਹਨਾਂ ਨੇ ਜ਼ਾਲਮ ਯਜ਼ੀਦ ਦੀ ਕੋਈ ਗੱਲ ਨਹੀਂ ਮੰਨੀ, ਉਹ ਹੱਕ ਦੇ ਰਾਸਤੇ ਤੇ ਡਟੇ ਰਹੇ ਤੇ ਜ਼ਾਲਮ ਫਿਰ ਵੀ ਜਿੱਤ ਕੇ ਵੀ ਡਰਦਾ ਸੀ। ਵੀਰੋ, ਜਿਹੜਾ ਜਿੱਤ ਹੈ ਨਾ, ਉਹ ਹੱਕ ਦੇ ਰਾਸਤੇ ਤੇ ਹੈ ਤੇ ਇਸ ਕਰਕੇ ਕਦੀ ਵੀ ਕਿਸੇ ਨਾਲ ਨਾਹੱਕ ਨਾ ਕਰੋ, ਹੱਕ ਦਾ ਸਾਥ ਦਿਓ। ਗੁਰੂ ਸਾਹਿਬਾਨ ਨੇ ਵੀ ਇਹੀ ਸਿੱਖਾਂ ਨੂੰ ਤਾਲੀਮਾਤ ਦਿੱਤੀਆਂ ਵੈਂ ਕਿ ਜਿਹੜਾ ਜ਼ਾਲਮ ਹੈ ਉਹਦਾ ਹੱਥ ਡੱਕੋ, ਜਿਹੜਾ ਮਜ਼ਲੂਮ ਹੈ ਉਹਦੀ ਮਦਦ ਵਾਸਤੇ ਖੜੇ ਹੋ ਜਾਓ। ਤੇ ਵੀਰੋ, ਅੱਜ ਦੀ ਵੀਡੀਓ ਮੈਨੂੰ ਦੇਖ ਕੇ ਨਾ ਤੇ ਮੇਰਾ ਦਿਲ, ਮੈਂ ਕਹਿੰਦਾ, ਖੁਸ਼ ਹੋ ਗਿਆ। ਇਹ ਬੱਚੇ ਨੇ ਵੀ ਸਾਹਿਬਜ਼ਾਦਿਆਂ ਵਰਗੀ ਦਲੇਰੀ ਤੇ ਕੋਈ ਨਹੀਂ ਵਿਖਾ ਸਕਦਾ, ਜਿਸ ਤਰ੍ਹਾਂ ਦੀ ਉਹਨਾਂ ਨੇ ਵਜ਼ੀਰ ਖਾਨ ਦੇ ਦਰਬਾਰ ਦੇ ਵਿੱਚ ਦਿਖਾਈ ਹੈ। ਪਰ ਮੈਂ ਇਸ ਬੱਚੇ ਦੀ ਹਿੰਮਤ ਨੂੰ ਵੀ ਸਲੂਟ ਪੇਸ਼ ਕਰਨਾ ਮੈਂ। ਇੱਕ ਛੋਟਾ ਜਿਹਾ ਦੇਖੋ ਮਾਸੂਮ ਬੱਚਾ, ਉਹਦਾ ਜਜ਼ਬਾ ਕਿੱਡਾ ਬੁਲੰਦ ਸੀ, ਉਹਦੇ ਇਰਾਦੇ, ਬਹੁਤ ਬਹਾਦਰ ਬੱਚਾ ਸੀ। ਵੀਰੋ, ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ, ਕਿਉਂਕਿ ਤੁਹਾਡੀ ਰਾਏ ਸਾਡੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।